ਟੋਪੀ ਲਾਏ ਵੀਰ ਜੀ, ਮੂੰਹ ਮਾਂ ਦਿਖਾਇਓ ਆਪਣਾ, ਸ਼ਾਇਦ ਪਛਾਣ ਆਈ ਤੁਹਾਡੀ। ਸਾਡੇ ਸੁੱਖ ਵੀਰ ਪਾਣੀ ਡੇ ਪਾਉਣ, ਗਰਾਊਂਡ ਨੂੰ ਹਰਿਆ ਭਰਿਆ ਕਰਨਾ। ਮੈਂ ਵੀ ਘੈਂਟ ਹਾਂ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਜੇ ਵਲੌਗ ਤੇ ਨਵੇਂ ਹੋ, ਵਲੌਗ ਨੂੰ ਕਰੋ ਲਾਈਕ, ਚੈਨਲ ਕਰੋ ਸਬਸਕ੍ਰਾਈਬ ਐਂਡ ਕਰੋ ਸ਼ੇਅਰ। ਹੋਰ ਕੀ ਹਾਲ, ਸਭ ਠੀਕ ਠਾਕ? ਕਿੱਦਾਂ ਦੀ ਸਵੇਰ ਤੁਹਾਡੀ? ਵਧੀਆ। ਹੋਰ ਸੁਣਾਓ। ਅਸੀਂ ਅੱਜ ਗਰਾਊਂਡ ਦੇ ਵਿੱਚ ਸਫਾਈ ਕਰਨ ਆਏ ਆ, ਨਾਲ ਮਿੱਟੀ ਪਾਉਣ ਆਏ, ਨਾਲ ਘਾਹ ਵੱਢਣ ਆਏ ਆ। ਤੁਹਾਨੂੰ ਦਿਖਾਉਂਦੇ ਸਾਡੇ ਵੀਰ ਭਰਾ ਕਿਸ ਤਰ੍ਹਾਂ ਡੇ ਆ ਸਾਰੇ ਹੀ। ਚਲੋ ਤੁਹਾਨੂੰ ਦਿਖਾਉਂਦੇ ਆ। ਵੇਖੋ, ਸਾਡਾ ਫੱਲੀ ਰੇੜੀ ਭਰਨ ਜਾ ਰਿਹਾ ਐਨ ਨਾਲ ਢਿੱਲੋਂ ਆ। ਹੁਣ ਰੇੜੀ ਭਰੂ ਸਾਡਾ ਫੱਲੀ ਨਾਲ ਢਿੱਲੋਂ। ਸਾਡਾ ਰੇੜੀ ਭਰਨ ਡਿਆ, ਵੇਖੋ ਜੋਰਾਂ ਸ਼ੋਰਾਂ ਨਾਲ ਇੰਨੀ ਭਰਤੀ ਹੈ। ਨਾਲੇ ਸਮੀਰ ਹੁਣੀ ਸਾਡੇ ਡਰਾਈਵਰ ਆ ਤੇ ਆ ਸਾਡਾ ਵੀਰ ਖਲੋਤਾ ਸੀ ਆ ਰਿਹਾ। ਟੋਪੀ ਲੈ ਵੀਰ ਜੀ, ਮੂੰਹ ਮਾਂ ਦਿਖਾਇਓ ਆਪਣਾ, ਸ਼ਾਇਦ ਪਛਾਣ ਆਈ ਤੁਹਾਡੀ। ਆਹ ਦੇਖੋ, ਇਹ ਵਲੌਗ ਦੇ ਵਿੱਚ ਵੱਧ ਤੋਂ ਵੱਧ ਪਿਆਰ ਦੇਣਾ ਫੱਲੀ ਨੂੰ। ਆਹ ਸਾਡਾ ਢਿੱਲੋਂ ਆ। ਇੱਧਰ ਹੋ ਜਾਓ ਢਿੱਲੋਂ ਜੀ, ਇੱਧਰ ਹੋ ਜਾਓ। ਹਾਂਜੀ, ਆ ਵੇਖੋ, ਲੈ ਫੱਲੀ ਮੈਂ ਭਰਾ ਰੇੜੀ ਬਸ ਇੱਧਰੋਂ ਆ ਫੜ।
ਉਹ ਕਦੇ ਆ।
ਹੁਣ
ਉਹ ਆਪਣੇ ਢਿੱਲੋਂ ਬਾਜੀ ਹੋਣੀ ਆ, ਢਿੱਲੋਂ ਬਾਈ ਹੋਣੀ, ਢਿੱਲੋਂ ਹਾਂ ਮੈਂ ਹਿੰਦੀ ਬੋਲਦੀ
ਇੱਧਰੋਂ ਵੇਖੀ ਮਿੰਟਾਂ 'ਚ ਭਰਦੀ ਰੇੜੀ
ਨਸ਼ਾ ਤੇਰਾ ਮਨ ਜੂਨੀ ਫਿਰ ਸਾਂਭੇ ਨਹੀਂ ਉਹ ਜਾਣ ਨੂੰ।
ਆ। ਆਪਣੇ ਪੈਂਤੀ ਭਾਈ ਹੋਣੀ ਆ।
ਬਿੰਡੇ ਵਾਲੀ ਪਾਵਾਂਗੇ ਜੈਕਟ ਨਾਲ ਤੇ ਪੈਂਟ ਹੈਗੀ, ਬੂਟ ਹੈਗੀ ਆ।
ਇਹ ਬਹੁਤ ਅੱਛਾ ਪਲੇਅਰ ਆ।
ਕਰੋ।
ਬੂੜਾ ਭਾਖੜੀ ਬਹੁਤੇ ਗੱਲ ਬਣਨੀ।
ਨਹੀਂ।
ਹੁਣ ਢਿ ਹੁਣ ਢਿੱਲੋਂ।
ਪਰ ਫੱਲੀ ਆਣ ਕੇ ਹੁਣ ਬਾਕੀ ਇਦਾਂ ਭਰੀ ਦੇ ਵੱਡੇ ਵੱਡੇ ਟੋਏ।
ਪੈਂਤੀ ਨੂੰ ਸਾਹ ਚੜ ਗਿਆ ਜੀ।
ਆਹ ਦੋਵੇਂ ਡਰਾਈਵਰ ਸਾਹਿਬ ਆ।
ਹਾਂਜੀ, ਆ ਫੱਲੀ ਰੇੜੀ ਸਾਡਾ ਭਰਨ ਦਿਆ ਤੇ ਫੱਲੀ ਰੇੜੀ ਤੇ ਭਰ ਦੇਣੀ ਆ। ਆਹੋ ਵੀਰ ਜ਼ਿਆਦਾ ਕੰਮ ਕੰਡੇ ਆ ਸਮੀਰ ਤੇ ਢਿੱਲੋਂ, ਬਾਕੀ ਦੇ ਕੀ ਇਹਨੂੰ ਆਂਦੇ ਨੌਗੇ ਹੀ ਆ। ਆਹ ਵੇਖੋ, ਤੇ ਬਾਕੀ ਕੋਈ ਨਹੀਂ, ਤੁਹਾਨੂੰ ਟੂਰਨਾਮੈਂਟ ਵੀ ਦਿਖਾਵਾਂਗੇ ਇਦਾਂ ਹੀ। ਹਾਂਜੀ, ਹੋਰ ਠੀਕ ਠਾਕ ਨਾ ਸਾਰੇ? ਬਾਕੀ ਸਾਡੇ ਮਸ਼ੀਨ ਵੀ ਚੱਲ ਰਹੀ ਘਾਟਣ ਵਾਲੀ, ਤੁਹਾਨੂੰ ਹੁਣੇ ਦਿਖਾਉਨੇ ਆ। ਸਾਬੀ ਵੀਡੀਓ ਬੰਡੀ ਨਾਲ ਤੇਰੀਆਂ ਨੂੰ ਕਰਿਆ ਨੂੰ। ਆਹ ਵੇਖੋ, ਪੂਰਾ ਘਾਹ ਬੜਾ ਵੱਡ ਰੱਖਣ ਦੀ ਆ। ਆਈਏ ਹੁਣ ਆਪਾਂ ਲੈ ਪਾਣੀ ਪੀਣ। ਆਹ ਵੇਖੋ, ਆਹ ਜੇ ਸਰਕਾਰੀ ਸਕੂਲ ਅੱਜ ਤੇ ਪੜ੍ਹਦੇ ਨੇ। ਪਹਿਲਾਂ ਤਾਂ ਸਾਡੇ ਏਰੀਏ ਇੱਦਾਂ ਦਾ ਸਕੂਲ ਨਹੀਂ ਸਰਕਾਰੀ, ਹੁਣ ਇੱਦਾਂ ਦਾ ਬਣ ਗਿਆ। ਹਾਂਜੀ, ਆਹ ਵੇਖੋ, ਪਾਣੀ ਆਉਣ ਡਿਆ ਜੋ, ਪੀਓ ਪੀਓ। ਸਾਬਣ ਹੈਗਾ ਨਾ ਓਏ? ਕਿੱਥੇ ਸਾਬਣ? ਪੁਰਾਣਾ ਬਹੁਤ ਆਇਆ। ਆਹ ਵੇਖੋ,
ਡੂਮਣਾ ਬਹੁਤ ਚੜਿਆ ਹੈ। ਇਹ ਤੇ ਭੈਣ ਚ ਐਂ ਦਾ ਜੰਗਲ ਘਰ ਹੁੰਦਾ ਵਾ।
ਆਹ ਬੋਰਡ। ਉਧਰਲੀ ਸਾਈਡ ਤੋਂ ਸਫਾਈ ਹੋ ਗਈ ਆ, ਹੁਣ ਇੱਧਰਲੀ ਸਾਈਡ ਤੋਂ ਸਫਾਈ ਹੋਣ ਡਈ ਆ। ਆਹ ਦੇਖੋ, ਹੈ ਆਹ ਵੇਖੋ, ਆ ਮੁੰਡੇ ਵੇਖੋ ਘਾਹ ਇਕੱਠਾ ਕਰਨ ਡੇ ਆ। ਹਾਂਜੀ, ਆਖੋ ਆਪਣੇ ਢਿੱਲੋਂ ਜੀ, ਆਪਣੇ ਮੰਮੂ ਜੀ ਤੰਗਲੀਆਂ ਨਾਲ ਘਾਹ ਇਕੱਠਾ ਕਰਨ ਦੇ ਆ। ਹਾਂਜੀ, ਆਹ ਆਪਣੇ ਸਾਬੀ ਜੀ, ਵਿਜੇ ਜੀ ਐਂਡ ਰਾਜਾ ਜੀ ਵੱਢਣ ਦੇ ਆ। ਇੱਥੇ ਪੈਣੀ ਮੋਟਰ ਤੇ ਮੋਟਰ ਮਕੈਨਿਕ ਨੂੰ ਲੈਣ ਗਏ ਆ। ਹਾਂਜੀ, ਜਦੋਂ ਮੋਟਰ ਪੈ ਜਾਂਦੀ ਆ, ਮੋਟਰ ਘਰ ਪਈ ਤੇ ਜਦੋਂ ਪੈ ਗਈ ਉਦੋਂ ਇੱਥੇ ਗਰਾਊਂਡ 'ਚ ਪਾਣੀ ਲਾ ਦੇਣਾ ਆਪਾਂ। ਹਾਂਜੀ,
ਇੱਟਾਂ ਜਗਦੀਆਂ ਨਾ ਉਹਦਾ ਵੀ ਚਲਾ ਦੋ। ਮੈਂ ਲਈਆਂ ਵਾ ਆ ਫੜ ਫੜ ਕੇ ਰੱਖ।
ਇੱਥੇ ਆਣ ਆ ਪੈਪ ਫੜ ਗੋਲੇ ਨੂੰ ਉਹ ਮੂੰਹ ਫੜ ਕੇ ਰੱਖ ਜਿਹੜਾ ਕਿੰਨਾ
ਕਰਾ ਦਈਏ। ਫੜੀਆਂ ਲਿਆ ਲਿਆ ਬੰਨੋ ਇੱਥੇ।
ਸਾਡੇ ਸੁੱਖ ਵੀਰ ਪਾਣੀ ਡੇ ਪਾਉਣ, ਸਵੇਰ ਦੇ ਆਏ ਸੁੱਖ ਵੀਰ ਹੋਣੀ ਆਡੇ ਪਾਣੀ ਪਾਉਂਦੇ ਆ। ਆਪਣੇ ਦਾਸ ਜੀ ਆਪਣਾ ਯੂਰੀਆ ਪਾਉਂਦੇ ਨੇ। ਆਖੋ ਇਹਨੂੰ ਘੁਮਾਇਓ ਦਾਸ ਜੀ ਨੂੰ। ਹਾਂਜੀ, ਹਲੋ, ਠੀਕ ਹੈ ਜੀ।
ਠੀਕ ਹੈ।
ਆਹ ਵੇਖੋ, ਇਹਨਾਂ ਗਰਾਊਂਡ ਨੂੰ ਹਰਿਆ ਭਰਿਆ ਕਰਨਾ। ਨਾਲ ਦੀ ਨਾਲ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਆਂ। ਜੇ ਵਲੌਗ ਵਧੀਆ ਲੱਗਾ, ਵਲੌਗ ਨੂੰ ਕਰੋ ਲਾਈਕ ਐਂਡ ਕਰੋ ਸਬਸਕ੍ਰਾਈਬ, ਨਾਲ ਦੀ ਨਾਲ ਕਰ ਦਿਓ ਸ਼ੇਅਰ। ਚਲੋ ਓਕੇ ਬਾਏ, ਹੁਣ ਮਿਲਾਂਗੇ ਅਸੀਂ ਅਗਲੇ ਵਲੌਗ 'ਚ।